ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵੇਰ ਦਾ 8 ਵੱਜ ਗਏ, ਐਗਜ਼ੈਕਟਲੀ 8 o'clock ਹੋ ਗਏ ਮਾਰਨਿੰਗ ਦੇ। ਤੇ ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ, ਦਲੀਆ ਬਣਾ ਕੇ। ਉੱਪਰ ਮੈਂ ਪਾਈ ਆ ਸ਼ੱਕਰ। ਮੈਂ ਦਲੀਏ 'ਚ ਨਾ ਮਿੱਠਾ ਨਹੀਂ ਪਾਉਂਦੀ, ਕਣਕ ਦਾ ਦਲੀਆ ਇਹ, ਤੇ ਵਿੱਚ ਸ਼ੱਕਰ ਪਾ ਕੇ ਮੈਨੂੰ ਬਹੁਤ ਵਧੀਆ ਲੱਗਦਾ। ਬਸ 2 ਚਮਚ ਮੈਂ ਸ਼ੱਕਰ ਪਾ ਦਾਂਗੀ, ਮਿਕਸ ਕਰ ਲੂੰਗੀ, ਇਹ ਖਾ ਲੂੰਗੀ। ਤੇ ਇਹ ਮੇਰਾ ਅੱਜ ਦਾ ਬ੍ਰੇਕਫਾਸਟ। ਸਬਜ਼ੀ ਮੈਂ ਬਣਾਤੀ ਚਣਿਆਂ ਦੀ। ਚਣੇ ਮੇਰੇ ਕੋਲ ਫਰੋਜ਼ਨ ਪਏ ਸੀਗੇ ਫਰੀਜ਼ਰ ਵਿੱਚ, ਉਹ ਮੈਂ ਬਣਾਤੇ ਚਣੇ। ਥੋੜ੍ਹੇ ਜਿਹੇ ਵਾਈਟ ਸੀ, ਥੋੜ੍ਹੇ ਜਿਹੇ ਬਲੈਕ ਸੀ। ਮੈਂ ਕਿਹਾ ਚਲੋ ਹੁਣ ਜਿਹਦੇ ਨਵੇਂ ਬੋਇਲ ਕਰੇ ਨਾ, ਉਹ ਸਟੋਰ ਕਰ ਲੂੰਗੀ, ਜਿਹੜੇ ਪਹਿਲਾਂ ਵਾਲੇ ਪਏ ਨੇ ਉਹਦੀ ਸਬਜ਼ੀ ਬਣਾ ਲੈਣੇ। ਉਹਦੀ ਬਣਾ ਲਈ ਮੈਂ ਸਬਜ਼ੀ। ਤੇ ਹੁਣ ਮੈਂ ਕਰਦੀ ਆਪਣਾ ਬ੍ਰੇਕਫਾਸਟ। ਬਸ ਮੈਂ ਕਿਚਨ ਚੋਂ ਆਈ, ਆਟਾ ਗੁੰਨ ਕੇ, ਸਬਜ਼ੀ ਬਣਾ ਕੇ ਆਪਣਾ ਦਲੀਆ ਬਣਾਇਆ। ਇਸ ਤੋਂ ਬਿਨਾਂ ਕੁਝ ਵੀ ਨਹੀਂ ਕਰਿਆ। ਫਿਰ ਮੈਂ ਕਿਹਾ ਚਲੋ ਦਲੀਆ ਖਾ ਕੇ, ਆਪਣਾ ਬ੍ਰੇਕਫਾਸਟ ਕਰਕੇ ਫਿਰ ਮੈਂ ਹੋਰ ਕੰਮ ਧੰਦੇ ਸ਼ੁਰੂ ਕਰਦੇ ਹਾਂ। ਸਾਫ਼ ਸਫਾਈ ਵੱਲ ਫਿਰ ਹੁੰਦੀ ਹਾਂ, ਪਹਿਲਾਂ ਪੇਟ ਪੂਜਾ ਕਰ ਲਈਏ। ਫਿਰ ਇਹ ਆਏ ਕਿ ਕੰਮ ਕਰਦੇ ਕਰਦੇ ਨਾ ਆਪਣਾ ਖਾਣਾ ਵੀ ਹਜਮ ਆ ਜਾਂਦਾ, ਨਾਲ ਆਪਾਂ ਪਾਣੀ ਪੀ ਜਾਂਦੇ, ਨਾਲ ਖਾਣਾ ਹਜਮ ਆ ਜਾਂਦਾ। ਹੁਣ ਕਰਦੇ ਆਪਣਾ ਬ੍ਰੇਕਫਾਸਟ। ਮੈਨੂੰ ਦਲੀਆ ਬਹੁਤ ਬਹੁਤ ਪਸੰਦ ਹੈ। ਵੈਸੇ ਮੈਂ ਸਾਰਾ ਕੁਝ ਖਾ ਲੈਂਦੀ ਹੈਗੀ, ਕਿਉਂਕਿ ਸਾਨੂੰ ਬਚਪਨ ਵਿੱਚ ਸਾਡੇ ਮਾਂ-ਬਾਪ ਨੇ ਉਹ ਸਾਡੇ ਨਾਲ ਉਹ ਨਹੀਂ ਕਰਿਆ ਹੈਗਾ ਵੀ ਆਹ ਨਹੀਂ ਖਾਣਾ ਪੁੱਤ, ਆਹ ਬਣਾ ਦਿੰਦੀ ਹਾਂ। ਕਈ ਆਪਣੇ ਬੱਚਿਆਂ ਨਾਲ ਐਂ ਕਰਦੇ ਆ ਨਾ ਵੀ ਆਹ ਨਹੀਂ ਖਾਣਾ ਪੁੱਤ, ਆਪਾਂ ਆਹ ਬਣਾ ਦਿੰਦੇ ਹੈ ਨਾ। ਸਾਡੇ ਨਾਲ ਉਹ ਚੀਜ਼ ਨਹੀਂ ਹੋਈ, ਅਤੇ ਕਿਉਂਕਿ ਉਦੋਂ ਅਸੀਂ ਜੁਆਇੰਟ ਫੈਮਿਲੀ 'ਚ ਰਹਿੰਦੇ ਹੁੰਦੇ ਸੀਗੇ, ਜੁਆਇੰਟ ਫੈਮਿਲੀ ਸੀਗੀ ਜੇ, ਫਿਰ ਉਦੋਂ ਪੇਰੈਂਟਸ ਵੀ ਕੀ ਬਣਾ ਦੇਣਗੇ। ਸਾਨੂੰ ਕਦੇ ਆਦਤ ਹੀ ਨਹੀਂ ਪਈ ਹੈਗੀ ਵੀ ਅੱਜ ਅਸੀਂ ਆਹ ਨਹੀਂ ਖਾਣਾ, ਅੱਜ ਸਾਨੂੰ ਕੁਛ ਹੋਰ ਬਣਾ ਕੇ ਦਿਓ। ਨਾ ਹੀ ਸਾਡੇ ਕਦੇ ਪੇਰੈਂਟਸ ਨੇ ਸਾਡੀਆਂ ਮਿੰਨਤਾਂ ਕਰੀਆਂ ਨੇ ਵੀ ਆਹ ਨਹੀਂ ਖਾਣਾ, ਆਹ ਬਣਾ ਦੇ, ਨਾ ਹੀ ਕਦੇ ਅਸੀਂ ਨਖਰੇ ਕਰੇ ਨੇਗੇ। ਅਤੇ ਬਹੁਤ ਅਸੀਂ ਸਿਆਣੇ ਬੱਚਿਆਂ ਵਾਂਗੂ ਰਹੇ ਹਾਂ ਅਤੇ ਕਦੇ ਖਾਣ ਪਿੱਛੇ ਕਦੇ ਨਖਰੇ ਨਹੀਂ ਕਰੇ। ਨਾ ਸਾਡੀ ਕਦੇ ਮੰਮੀ ਨੇ ਸਾਡੇ ਲਾਡ ਜੇ ਇੰਨੇ ਉਹ ਕਰੇ ਨੇ ਵੀ ਆਹ ਨਹੀਂ ਖਾਣਾ, ਤੈਨੂੰ ਆਹ ਕਰ ਦਿੰਦੇ। ਜੋ ਕੁਛ ਬਣਦਾ ਸੀ ਅਸੀਂ ਚੁੱਪਚਾਪ ਖਾ ਲੈਂਦੇ ਸੀਗੇ।
ਬ੍ਰੇਕਫਾਸਟ ਕਰਨ ਤੋਂ ਬਾਅਦ ਮੈਂ ਹੋ ਗਈ ਸੀ ਸ਼ੁਰੂ ਡਸਟਿੰਗ ਵੱਲ, ਅਤੇ ਲੌਬੀ ਦੀ ਮੈਂ ਡਸਟਿੰਗ ਕਰਨੀ ਸੀ ਸ਼ੁਰੂ ਹੋਈ ਸੀ ਮੈਂ ਐਂਟਰੈਂਸ ਡੋਰ ਤੋਂ, ਔਰ ਇਸੇ ਦਰਵਾਜ਼ੇ ਤੋਂ ਹੀ ਮੈਂ ਲੌਬੀ ਦੀ ਡਸਟਿੰਗ ਕਰਨੀ ਸ਼ੁਰੂ ਕਰਦੀ ਹੁੰਦੀ ਹੈ ਨਾ। ਫਿਰ ਜਾ ਕੇ ਦਰਵਾਜ਼ਾ ਜਿਹੜਾ ਝਾੜਾਂਗੇ, ਕੋਈ ਮਿੱਟੀ ਅੰਦਰ ਆਊਗੀ, ਉਹ ਇੱਕ ਸੈਟਲ ਡਾਊਨ ਜਿਹੀ ਹੋ ਜੇ। ਅਤੇ ਜਾਲੀ ਵਾਲਾ ਦਰਵਾਜ਼ਾ ਇਹ ਮੈਨੂੰ ਕਈ ਭੈਣਾਂ ਨੇ ਕਮੈਂਟ ਕਰਿਆ ਤੁਸੀਂ ਪੇਂਟ ਵਾਲੇ ਬਰੱਸ਼ ਨਾਲ ਉਹ ਕਰੋ ਸਾਫ਼। ਪੇਂਟ ਵਾਲੇ ਬਰੱਸ਼ ਨਾਲ ਨਾ ਕੀ ਹੁੰਦਾ, ਸਾਫ਼ ਹੋ ਤਾਂ ਜਾਊਗਾ ਪਰ ਪ੍ਰੋਪਰ ਨਹੀਂ ਹੁੰਦਾ ਹੈਗਾ, ਬਹੁਤ ਉਹ ਸੋਫਟ ਹੁੰਦਾ ਅਤੇ ਇੱਕ ਉਹ ਟਾਈਮ ਬਹੁਤ ਲੱਗਦਾ, because ਇਹ ਡਿਜ਼ਾਈਨ ਆ। ਜੇ ਆਪਣਾ ਦਰਵਾਜ਼ਾ ਸਿੰਪਲ ਹੋਵੇ, ਸਿੱਧਾ ਸਿੱਧਾ ਤੁਸੀਂ ਮਾਰੀ ਚੱਲੋ, ਜਲਦੀ ਹੋ ਜਾਂਦਾ। ਪਰ ਜਿਵੇਂ ਦੇ ਡਿਜ਼ਾਈਨ ਬਣੇ ਹੋਏ, ਇੱਕ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਬਰੱਸ਼ ਮਾਰਨਾ ਪੈਂਦਾ, ਥੋੜ੍ਹਾ ਟਾਈਮ ਟੇਕਿੰਗ ਪ੍ਰੋਸੈਸ ਹੋ ਜਾਂਦਾ। ਅਤੇ ਮੈਨੂੰ ਕੱਪੜੇ ਨਾਲ ਹੀ ਇਹ ਬੈਟਰ ਲੱਗਦਾ ਹੈਗਾ ਕਰਨਾ, ਵੀ ਕੱਪੜੇ ਨਾਲ ਠੀਕ ਹੈ, ਥੋੜ੍ਹਾ ਜਿਹਾ ਪ੍ਰੈਸ਼ਰ ਨਾਲ ਕੱਪੜਾ ਮਾਰਾਂਗੇ, ਇੱਕ ਵਾਰੀ ਮਾਰੋ ਤਾਂ ਵਿੱਚੋਂ <clears throat> ਮਿੱਟੀ ਨਿਕਲ ਜਾਂਦੀ ਹੈ। ਅਤੇ ਜਾਲੀ ਵਾਲੇ ਦਰਵਾਜ਼ੇ ਦੇ ਬਾਹਰਲੀ ਸਾਈਡ ਨਾ ਮੱਛਰੀ ਨੇ ਜਾਲੇ ਬਣਾਏ ਸੀ, ਜਿਵੇਂ ਜਾਲਾ ਵੀ ਬਣਿਆ ਹੋਇਆ ਸੀ, ਵਿੱਚ ਛੋਟੀ ਛੋਟੀ ਮੱਛਰੀ ਵੀ ਮਰ ਕੇ ਵਿੱਚ ਜਿਹੜੀ ਰਾਤ ਨੂੰ ਲਾਈਟਾਂ 'ਤੇ ਮੱਛਰੀ ਆਉਂਦੀ ਹੈ, ਅਤੇ ਉਹ ਵੀ ਜਾਲੇ ਜਿਹੇ ਬਣੇ ਪਏ ਸੀਗੇ। ਫਿਰ ਮੈਂ ਬਰੱਸ਼ ਲੈ ਕੇ ਆਈ, ਮੈਂ ਚਲੋ ਬਰੱਸ਼ ਨਾਲ ਸਫਾਈ ਕਰਦੇ ਨਾ ਈਜ਼ੀ ਹੋ ਜਾਊਗਾ, ਟੇਬਲ ਵਗੈਰਾ ਦੀ ਲੋੜ ਨਹੀਂ ਪੈਣੀ ਹੈਗੀ, ਕਿਉਂਕਿ ਉੱਪਰ ਮੇਰਾ ਹੱਥ ਨਹੀਂ ਜਾਂਦਾ ਸੀਗਾ। ਅਤੇ ਫਿਰ ਮੈਂ ਕਿਹਾ ਚਲੋ ਬਰੱਸ਼ ਨਾਲ ਟੇਬਲ ਦੀ ਲੋੜ ਨਹੀਂ ਪੈਣੀ ਅਤੇ ਈਜ਼ੀਲੀ ਇਹ ਨਾ ਬਹੁਤ ਅੱਛੀ ਤਰ੍ਹਾਂ ਫਿਰ ਸਫਾਈ ਹੋ ਗਈ, ਜਾਲੇ ਵੀ ਸਾਫ਼ ਹੋ ਗਏ, ਮਿੱਟੀ ਸੀ, ਡਸਟ ਸੀ ਉੱਪਰ, ਉਹ ਵੀ ਸਾਫ਼ ਹੋ ਗਈ।
ਅਤੇ ਜਿਹੜੀ ਦਰਵਾਜ਼ੇ ਦੇ ਨਾਲ ਵਾਲੀ ਵਿੰਡੋ ਹੈ ਨਾ, ਅੱਜ ਮੈਂ ਉਹਦੀ ਡੀਪ cleaning ਕਰਨੀ ਸੀ। ਉਹ ਤਾਂ ਨੋਰਮਲ cleaning ਆਪਾਂ ਦੇਖੋ ਸਾਰੀ ਕਰਦੇ ਹਾਂ, ਪਰ ਜੀ ਕਦੇ ਨਾ ਕਦੇ ਆਪਾਂ ਸਫਾਈ ਕਰਦੇ ਕਰਦੇ ਦਿਲ ਕਰਦਾ ਵੀ ਆਹ ਵਾਲਾ ਕੋਰਨਰ ਅੱਜ ਡੀਪ ਕਲੀਨ ਕਰ ਦਈਏ ਵੀ ਇਹ ਜ਼ਿਆਦਾ ਗੰਦਾ ਹੋਇਆ ਹੋਇਆ। ਅਤੇ ਫਿਰ ਇਹਦੇ ਨਾਲ ਜਿਹੜੀ ਦਰਵਾਜ਼ੇ ਦੇ ਨਾਲ ਵਿੰਡੋ, ਅੱਜ ਮੈਂ ਉਹਦੀ ਡੀਪ cleaning ਵੀ ਕਰੀ। ਉਹਨੂੰ ਉਹਦਾ ਮਿਰਰ ਆ ਨਾ ਜਿਹੜਾ ਵਿੰਡੋ 'ਚ ਪਿੱਛੇ ਸ਼ੀਸ਼ਾ, ਉਹ ਨੋਰਮਲੀ ਜੇ ਆਪਾਂ ਡੇਲੀ cleaning ਕਰਦੇ ਉਹ 'ਚ ਸਾਫ਼ ਨਹੀਂ ਹੁੰਦਾ ਹੈਗਾ। ਫਿਰ ਮੈਂ ਅੱਜ ਅੱਛੀ ਤਰ੍ਹਾਂ ਹੀ ਸਾਫ਼ ਕੀਤਾ। ਇਹ ਡੋਰ 'ਤੇ ਵੀ ਅੱਜ ਮੈਂ ਗਿੱਲਾ ਕੱਪੜਾ ਮਾਰਿਆ, ਕਾਫੀ ਮੈਨੂੰ ਥੋੜ੍ਹੇ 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 ਦਾਗ ਜਿਹੇ ਲੱਗੇ ਤੇ ਫਿਰ ਮੈਂ ਗਿੱਲਾ ਕੱਪੜਾ ਮਾਰਿਆ, ਸੁੱਕਾ ਮਾਰਿਆ। ਇਹ ਥੋੜ੍ਹੇ ਥੋੜ੍ਹੇ ਨਾਲ ਨਾ ਟਾਈਮ ਲੱਗ ਜਾਂਦਾ ਜੇ ਆਪਾਂ ਅੱਛੀ ਤਰ੍ਹਾਂ ਸਫਾਈ ਕਰਦੇ ਹਾਂ। ਅੱਜ ਥੋੜ੍ਹਾ ਮੇਰਾ ਮੂਡ 'ਚ ਵੀ ਹੈਗਾ ਸੀ cleaning ਵੱਲ, ਕਦੇ ਕਦੇ ਮੂਡ ਨਹੀਂ ਹੁੰਦਾ, ਫਿਰ ਆਪਾਂ ਥੋੜ੍ਹਾ ਜਿਹਾ ਹਲਕਾ ਫੁਲਕਾ ਜਿਹਾ ਕੰਮ ਕਰ ਲੈਂਦੇ ਹਾਂ। ਆਹ ਵਾਲੇ ਸ਼ੈਲਫਸ ਪਾਈਆਂ ਹੋਈਆਂ ਇਹਦੇ ਵਿੱਚ ਗਲਾਸ ਦੀਆਂ, ਸ਼ੀਸ਼ੇ ਦੀਆਂ। ਫਿਰ ਮੈਂ ਪਹਿਲਾਂ ਸਮਾਨ ਚੱਕੂੰਗੀ ਸਾਰਾ, ਇਹਦੇ ਉੱਪਰੋਂ ਸ਼ੈਲਫਸ ਖਾਲੀ ਕਰੂੰਗੀ, ਫਿਰ ਮੈਂ ਗਲਾਸ ਸ਼ੈਲਫਸ ਚੱਕੂੰਗੀ, ਸਾਰੇ ਸ਼ੈਲਫਸ ਨੂੰ ਵੀ ਸਾਫ਼ ਕਰ ਦੂੰਗੀ, ਚੱਕ ਕੇ ਸਾਰੇ ਖਾਲੀ ਕਰਕੇ ਫਿਰ ਸਫਾਈ ਹੋਊਗੀ। ਸ਼ੈਲਫਸ ਅੱਜ ਰਿਮੂਵ ਹੋ ਜਾਂਦੇ ਨੇ ਇਹ, ਇਹਨਾਂ ਨੂੰ ਰਿਮੂਵ ਕਰਕੇ ਜਿਹੜੇ ਵਿੰਡੋ ਕੋਲਿਨ ਨਾਲ ਸਾਫ਼ ਕਰ ਦੂੰਗੀ। ਉਹ ਨੋਰਮਲੀ ਜਦੋਂ ਸ਼ੈਲਫਸ ਲੱਗੀਆਂ ਹੁੰਦੀਆਂ ਨਾ, ਫਿਰ ਕੱਪੜਾ ਨਹੀਂ ਵੱਜਦਾ ਹੈਗਾ ਵਿੰਡੋ ਦੇ ਪਿੱਛੇ, ਥੋੜ੍ਹਾ ਬਹੁਤਾ ਹੀ ਵੱਜਦਾ, ਇੰਨਾ ਅੱਛੀ ਤਰ੍ਹਾਂ ਨਹੀਂ ਵੱਜਦਾ। ਇਹ ਸਾਰਾ ਮੈਂ ਕੋਲਿਨ ਨਾਲ ਸਾਫ਼ ਕਰ ਦੂੰ। ਦੇਖਣ ਨੂੰ ਨਾ ਗੰਦਾ ਜਿਹਾ ਹੋਇਆ ਪਿਆ ਸੀਗਾ, ਦਾਗ ਜਿਹੇ ਮੱਖੀ ਦੇ, ਮੱਛਰ ਦੇ ਇਹ ਲੱਗ ਜਾਂਦੇ ਨੇ ਬਾਹਰਲੀ ਸਾਈਡ ਤੋਂ ਵੀ ਅਤੇ ਅੰਦਰਲੀ ਸਾਈਡ ਤੋਂ ਵੀ, ਦੋਨਾਂ ਸਾਈਡਸ ਤੋਂ ਮੈਂ ਕੋਲਿਨ ਨਾਲ ਇਹਨੂੰ ਸਾਫ਼ ਕਰ ਦੂੰਗੀ ਅੱਛੀ ਤਰ੍ਹਾਂ, ਫਿਰ ਇਹ ਸਾਫ਼ ਹੋ ਜਾਊਗਾ। ਇਹ ਵੀ ਕਾਫੀ ਟਾਈਮ ਬਾਅਦ ਕਰਨਾ ਪੈਂਦਾ, ਲਾਈਕ ਮੈਂ ਕਰਦੀ ਹੁੰਦੀ 2-3 ਮਹੀਨਿਆਂ ਤੋਂ ਹੀ ਕਰਦੀ ਹੁੰਦੀ ਹੈਗੀ, ਜਾਂ ਜਦੋਂ ਮੈਨੂੰ ਲੱਗੀ ਹੈ ਨਾ ਆਪਣੇ ਨਿਗਾਹ 'ਚ ਆਉਣ ਲੱਗ ਜੇ ਵੀ ਗੰਦਾ, ਫਿਰ ਉਦੋਂ ਡੀਪ cleaning ਕਰਨੀ ਪੈਂਦੀ ਹੈ। ਸ਼ੈਲਫਸ ਵੀ ਅੱਛੀ ਤਰ੍ਹਾਂ ਇਹ ਸਾਫ਼ ਕਰਦੀ ਹਾਂ ਅਤੇ ਇਹ ਵੀ ਲਗਾ ਦਿੰਦੇ ਹਾਂ। ਇਹ ਵੀ ਸ਼ੁਕਰ ਜਿਹੜੀ ਚੀਜ਼ ਰਿਮੂਵ ਹੋ ਜਾਂਦੀ ਆਪਾਂ ਨੂੰ ਰਿਮੂਵ ਕਰਕੇ ਆਪਾਂ ਨੂੰ ਥੋੜ੍ਹੀ ਸਫਾਈ ਕਰਨੀ ਸੌਖੀ ਹੋ ਜਾਂਦੀ ਹੈ ਨਾ। ਜਿਹੜੀ ਚੀਜ਼ ਪਰਮਾਨੈਂਟ ਹੋਵੇ ਆਪਾਂ ਰਿਮੂਵ ਨਾ ਹਟਾ ਕਰ ਸਕੀਏ, ਹਟਾ ਨਾ ਸਕੀਏ, ਉਹ ਚੀਜ਼ ਸਾਫ਼ ਕਰਨੀ ਫਿਰ ਔਖੀ ਹੋ ਜਾਂਦੀ ਆ। ਜਿਹੜਾ ਸਾਰਾ ਸਮਾਨ ਹੈ ਇੱਥੇ ਲਗਾ ਦਿੰਦੇ ਹਾਂ ਅਤੇ ਵਿੰਡੋ ਦੀ, ਡੋਰ ਦੀ, ਦੋਨਾਂ ਦੀ ਹੋ ਗਈ ਸਫਾਈ ਡਨ। ਅਤੇ ਇਸ ਤੋਂ ਬਾਅਦ ਫਿਰ ਅੰਦਰ ਲੌਬੀ ਦੀ ਕਰੂੰਗੀ ਸਫਾਈ। ਇਸ ਤੋਂ ਬਾਅਦ ਮੈਨੂੰ ਦਵਿੰਦਰ ਨੇ ਆਵਾਜ਼ ਮਾਰ ਲਈ, ਉਹ ਆ ਗਈ ਸੀ, ਕਹਿੰਦੇ ਵੀ ਖਾਣਾ ਬਣਾ ਲਓ। ਫਿਰ ਮੈਂ ਖਾਣਾ ਲੱਗੀ ਸੀ ਬਣਾਉਣ। ਇੱਦਾਂ ਸਫਾਈ ਕਰਦੇ ਕਰਦੇ ਨਾ ਕਈ ਵਾਰ ਵਿੱਚ ਜੀ ਆਵਾਜ਼ ਵੱਜ ਨਾ, ਫਿਰ ਆਪਣਾ ਸਾਰਾ ਜਿਹੜਾ ਮੂਡ ਆ ਉੱਥੇ ਖਤਮ ਹੋ ਜਾਂਦਾ ਸਫਾਈ ਦਾ। ਇਹ ਕਦੇ ਹੁੰਦਾ। ਚਲੋ ਵੈਸੇ ਤਾਂ ਮੈਂ ਸਫਾਈ ਕਰੀ ਜਾਂਦੀ, ਅੱਜ ਦਵਿੰਦਰ ਆ ਗਏ ਸੀਗੇ ਅਤੇ ਕਹਿੰਦੇ ਖਾਣਾ ਬਣਾ ਲਓ। ਮੈਂ ਲੱਗ ਗਈ ਤੁਹਾਨੂੰ ਫੁਲਕਾ ਬਣਾਉਣ। ਜਿਵੇਂ ਤਿਆਰੀ ਮੇਰੀ ਹੁੰਦੀ ਹੈ, ਪਹਿਲਾਂ ਆਟਾ ਗੁੰਨਿਆ ਪਿਆ ਹੁੰਦਾ, ਸਬਜ਼ੀ ਬਣੀ ਪਈ ਹੁੰਦੀ ਆ, ਅਤੇ ਉਹਨਾਂ ਨੂੰ ਦਹੀਂ, ਰਾਇਤਾ ਬੂੰਦੀ ਵਾਲਾ ਜੋ ਵੀ ਲੈਣਾ ਹੁੰਦਾ ਮੈਂ ਪੁੱਛ ਲਾਂ ਉਹਨੂੰ, ਫਿਰ ਨਾਲ ਦੀ ਨਾਲ ਹੀ ਪਾ ਦਿੰਦੀ ਹੁੰਦੀ ਹਾਂ। ਕਈ ਵਾਰ ਕਿਸੇ ਸਬਜ਼ੀ ਨਾਲ ਉਹ ਪਲੇਨ ਦਹੀਂ ਲੈਂਦੇ ਨੇ, ਕਿਸੇ ਸਬਜ਼ੀ ਨਾਲ ਉਹ ਰਾਇਤਾ ਵਾਲਾ ਲੈਂਦੇ ਨੇ, ਹੈ ਨਾ, ਫਿਰ ਉਹਨਾਂ ਨੂੰ ਪੁੱਛ ਕੇ ਪਾ ਦਿੰਦੀ ਹਾਂ। ਅਤੇ ਇੱਧਰ ਮੈਂ ਬਣਾ ਰਹੀ ਸੀ ਫੁਲਕੇ ਅਤੇ ਨਾਲ ਨਾਲ ਉਹਨਾਂ ਨੂੰ ਮੈਂ ਫੁਲਕਾ ਫੜਾ ਵੀ ਦਊਂ, ਪਲੇਟ ਵੀ ਕੋਲੇ ਰੱਖ ਲੈਂਦੀ ਹੁੰਦੀ ਹਾਂ ਮੈਂ ਸਬਜ਼ੀ ਵਗੈਰਾ ਪਾ ਕੇ ਉਹਨਾਂ ਦੇ, ਤਾਂ ਕਿ ਇੱਕ ਫੁਲਕਾ ਬਣੇ ਫਟਾਫਟ ਧਰ ਕੇ ਉਹਨਾਂ ਨੂੰ ਮੈਂ ਫੜਾ ਦਾਂ।
ਕੰਮ ਸਾਰਾ ਫੁਲਕੇ ਦਾ 5 ਮਿੰਟ 'ਚ ਆ, 5-10 ਮਿੰਟ ਹੀ ਲੱਗਦੇ ਨੇ, ਹੈ ਨਾ। ਪਰ ਸਾਰਾ ਲਾਈਕ ਖਾਣੇ ਦਾ ਪ੍ਰੋਸੈਸ ਜਿਹੜਾ ਹੁੰਦਾ ਬਣਾਉਣ ਦਾ, ਹੈ ਨਾ, ਸਬਜ਼ੀ ਦੀ ਤਿਆਰੀ ਕਰਨੀ, ਬਣਾਉਣਾ, ਆਟਾ ਗੁੰਨਣਾ, ਉਹ ਬਹੁਤ ਜ਼ਿਆਦਾ ਟਾਈਮ ਟੇਕਿੰਗ ਪ੍ਰੋਸੈਸ ਹੁੰਦਾ। ਉਸ ਤੋਂ ਬਾਅਦ ਤੁਸੀਂ ਭਾਂਡਿਆਂ ਦੀ ਝੱਕ ਧਰ ਕਰੋ, ਕਿਚਨ ਕਲੀਨ ਕਰੋ, ਉਹ ਚੀਜ਼ਾਂ 'ਤੇ ਟਾਈਮ ਲੱਗਦਾ। ਖਾਣਾ ਬਣਾਉਣ, ਫੁਲਕਾ ਬਣਾਉਣ 'ਤੇ ਨਹੀਂ ਟਾਈਮ ਲੱਗਦਾ, ਬਣਾਉਣੇ ਖਵਾਉਣੇ ਉਹ ਨਹੀਂ ਔਖੇ ਹੈਗੇ ਅਤੇ ਉਹ ਬੜਾ ਝਟਪਟ ਹੀ ਹੋ ਜਾਂਦਾ ਕੰਮ। ਅਤੇ ਇੱਧਰ ਮੈਂ ਦਵਿੰਦਰ ਨੂੰ ਇਹ ਫੜਾ ਦੂੰਗੀ ਫੁਲਕਾ ਉਹਨਾਂ ਦਾ। ਹੁਣ ਸੀ ਸ਼ਾਮ ਦਾ ਟਾਈਮ, 3:30 3:45 ਦਾ ਟਾਈਮ ਸੀਗਾ ਅਤੇ ਮੈਂ ਬਣਾ ਰਹੀ ਸੀ ਸ਼ਾਮ ਦੀ ਸਬਜ਼ੀ ਭਿੰਡੀ ਦੀ। ਅਤੇ ਇੱਕ ਸਾਈਡ 'ਤੇ ਮੈਂ ਰੱਖਿਆ ਹੋਇਆ ਸੀ ਮੱਖਣ ਗਰਮ ਕਰਨਾ, ਇੱਕ ਸਾਈਡ 'ਤੇ ਇੱਕ ਪੈਨ ਵਿੱਚ ਮੈਂ ਰੱਖਿਆ ਹੋਇਆ ਸੀ ਮਸਾਲਾ ਸਬਜ਼ੀ ਦਾ। ਇਹ ਸਬਜ਼ੀ ਮੈਂ ਸਵੇਰੇ ਬਣਾਉਂਗੀ, ਸਵੇਰ ਦੀ ਸਬਜ਼ੀ ਦੀ ਮੈਂ ਇਹ ਤਿਆਰੀ ਕਰ ਰਹੀ ਹਾਂ ਸ਼ਾਹੀ ਪਨੀਰ ਦੀ। ਪਿਆਜ਼ ਭੁੰਨ ਰਹੀ ਹਾਂ, ਲਸਣ ਪਿਆਜ਼ ਇਹਦੇ ਵਿੱਚ ਮੈਂ ਪਾਇਆ, ਲਸਣ ਪਿਆਜ਼ ਕਾਜੂ, ਟਮਾਟਰ ਬਾਅਦ ਵਿੱਚ ਪਾਉਂਗੀ। ਇੱਕ ਦੋ ਮੈਂ ਲੌਂਗ ਪਾ ਲਏ, ਇੱਕ ਦੋ ਮੈਂ ਹਰੀ ਇਲਾਇਚੀ ਪਾ ਲਈ ਅਤੇ ਥੋੜ੍ਹਾ ਜਿਹਾ ਬਹੁਤ ਛੋਟਾ ਜਿਹਾ ਟੁਕੜਾ ਮੈਂ ਦਾਲਚੀਨੀ ਦਾ ਪਾ ਲਿਆ ਅਤੇ ਖੜ੍ਹੇ ਮਸਾਲੇ ਦੇ ਵਿੱਚ ਪਾ ਲਏ। ਅਤੇ ਇਹ ਮੈਂ ਮਸਾਲਾ ਭੁੰਨ ਕੇ ਠੰਡਾ ਹੋਣ ਤੋਂ ਬਾਅਦ ਗ੍ਰਾਇੰਡ ਕਰਕੇ ਰੱਖ ਦੂੰਗੀ ਤਾਂ ਕਿ ਸਵੇਰੇ ਮੈਨੂੰ ਸਬਜ਼ੀ ਬਣਾਉਣੀ ਈਜ਼ੀ ਰਹੇ ਫਿਰ, ਕਿਉਂਕਿ ਮਸਾਲਾ ਡਬਲ ਵਾਰ ਫਰਾਈ ਕਰਨਾ ਪੈਂਦਾ। ਇੱਕ ਵਾਰ ਹੁਣ ਕਰਕੇ ਰੱਖ ਦੂੰ ਗ੍ਰਾਇੰਡ ਕਰਕੇ, ਫਿਰ ਸਵੇਰੇ ਸਬਜ਼ੀ ਨੂੰ ਜ਼ਿਆਦਾ ਟਾਈਮ ਨਹੀਂ ਲੱਗੂਗਾ। ਫਿਰ ਜਦੋਂ ਗੈਸ 'ਤੇ ਕੁਕਿੰਗ ਦਾ ਕੰਮ ਹੁੰਦਾ, ਫਿਰ ਮੈਂ ਨਾਲ ਦੀ ਨਾਲ ਸੋਚਦੀ ਹੁੰਦੀ ਪੈਰਲਲ ਕੰਮ ਮੈਂ ਕਰ ਲਾਂ ਤਾਂ ਕਿ ਮੈਂ ਖੜ੍ਹਨਾ ਤਾਂ ਹੈਗਾ ਹੀ ਦੇਖੋ ਗਰਮੀ ਵਿੱਚ ਇੱਕ ਚੀਜ਼ ਲਈ ਵੀ ਖੜ੍ਹਨਾ, ਦੋ ਲਈ ਵੀ, ਹੈ ਨਾ। ਅਤੇ ਇੱਧਰ ਸਬਜ਼ੀ ਦੇਖੋ ਬਣ ਰਹੀ ਸੀ ਭਿੰਡੀ ਦੀ। ਅੱਜ ਮੈਂ ਇਹ ਵਾਲੀ ਕੜਾਹੀ ਵਿੱਚ ਬਣਾ ਰਹੀ ਹਾਂ because ਸਬਜ਼ੀ ਥੋੜ੍ਹੀ ਸੀ, ਜਿਹੜੀ ਸਟੀਲ ਦੀ ਕੜਾਹੀ ਨਾ ਉਹਦਾ ਬੇਸ ਨੀਚੇ ਚੌੜਾ, ਉਹ ਫਿਰ ਕੜਾਹੀ ਅੱਧੀ ਕੁ ਮੱਚੀ ਜਾਂਦੀ ਹੁੰਦੀ ਹੈ ਖਾਲੀ ਕੜਾਹੀ। ਇੱਧਰ ਪੈਨ ਵਿੱਚ ਮੈਂ ਰੱਖਿਆ ਹੋਇਆ ਸਬਜ਼ੀ ਦਾ ਮਸਾਲਾ ਫਰਾਈ ਹੋ ਰਿਹਾ, ਇੱਧਰ ਸਭ ਸਵੇਰ ਦੀ ਸਬਜ਼ੀ ਦੀ ਮੈਂ ਤਿਆਰੀ ਕਰਕੇ ਰੱਖ ਰਹੀ ਹਾਂ। ਇੱਧਰ ਹੋ ਰਿਹਾ ਮੱਖਣ ਗਰਮ। ਅਤੇ ਜੇ ਮੈਂ ਕੋਲੇ ਖੜੂੰਗੀ ਤਾਂ ਮੇਰੀ ਵੀ ਨਿਗਾਹ ਰਹੂਗੀ, ਮੈਨੂੰ ਵੀ ਐਂ ਹੋ ਜੂ, ਟਾਈਮ ਵੀ ਘੱਟ ਲੱਗੂ ਕੰਮ 'ਤੇ, ਹੈ ਨਾ, ਜਿਹੜਾ ਕੰਮ ਆਪਾਂ ਕਰਨਾ ਹੀ ਕਰਨਾ। ਅਤੇ ਹੁਣ ਨਾ ਕੁਛ ਸਮਾਨ ਦਵਿੰਦਰ ਲੈ ਕੇ ਆਏ ਸੀਗੇ ਮਾਨਸਾ ਤੋਂ, ਲਿਆਂਦਾ ਪਿਆ ਸੀ ਦੁਪਹਿਰ ਦਾ ਹੀ, ਫਿਰ ਉਹ ਮੇਰਾ ਹਾਲੇ ਟਾਈਮ ਹੀ ਨਹੀਂ ਲੱਗਿਆ ਸੀ ਚੱਕਣ ਦਾ। ਮੈਂ ਕਿਹਾ ਚਲੋ ਉਹ ਵੀ ਸੰਭਾਲਦਾ ਚੱਕਦਾ। ਘਰ ਦਾ ਸਮਾਨ ਚਾਹੇ ਆਪਾਂ ਕਿੰਨਾ ਹੀ ਇਕੱਠਾ ਹੀ ਉਹ ਅਸੀਂ ਡੀ ਮਾਰਟ 'ਚੋਂ ਲੈ ਕੇ ਆਉਂਦੇ ਹੁੰਦੇ ਹਾਂ, ਪਰ ਸਟਿਲ ਕੁਛ ਨਾ ਕੁਛ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਘਰ ਵਿੱਚ ਖਤਮ ਹੋਈਆਂ ਹੀ ਰਹਿੰਦੀਆਂ ਨੇ, ਹੈ ਨਾ। ਫਿਰ ਘਰ ਆ ਬਾਈ, ਕਬੀਲਦਾਰੀ ਆ, ਇਹਨੂੰ ਕਬੀਲਦਾਰੀ ਕਹਿੰਦੇ ਨੇ, ਹੈ ਨਾ। ਕਦੇ ਕੋਈ ਚੀਜ਼ ਲਿਆਓ, ਕਦੇ ਕੋਈ ਚੀਜ਼ ਲਿਆਓ, ਅੱਜ ਆਹ ਖਤਮ ਹੋ ਗਈ, ਅੱਜ ਆਹ ਖਤਮ ਹੋ ਗਈ। ਅਤੇ ਉਹ ਅੱਜ ਮੈਂ ਸਮਾਨ ਮੰਗਵਾਇਆ ਸੀਗਾ ਇਹਨਾਂ ਤੋਂ ਅਤੇ ਮੈਂ ਕਿਹਾ ਚਲੋ ਇਹ ਸਮਾਨ ਸੰਭਾਲਾਂ, ਝੋਲਾ ਇੱਥੋਂ ਚੱਕਾਂ, ਖਾਲੀ ਕਰਾਂ। ਥੋੜ੍ਹਾ ਬਹੁਤਾ ਕੁਛ ਨਾ ਕੁਛ ਸਮਾਨ ਖਤਮ ਸੀਗਾ, ਜਿਵੇਂ ਕੁਛ ਆਲੂ ਵਾਲੇ ਚਿਪਸ ਸੀਗੇ, ਡਰਾਈ ਫਰੂਟ ਸੀਗੇ, ਸਨਫਲਾਵਰ ਸੀਡਸ, ਦਲੀਆ ਹੋ ਗਿਆ, ਬਦਾਮ ਹੋ ਗਏ, ਇਹ ਧਾਗਾ ਮਿਸ਼ਰੀ ਹੋ ਗਈ। ਮੈਂ ਧਾਗਾ ਮਿਸ਼ਰੀ ਹੀ ਮੈਂ ਯੂਜ਼ ਕਰਦੀ ਹੁੰਦੀ ਹਾਂ। ਮਖਾਣੇ ਵੀ ਖਤਮ ਹੋਏ ਪਏ ਸੀ ਅਤੇ ਰੋਸਟਡ ਨੇ ਕਾਜੂ ਅਤੇ ਬਦਾਮ, ਰੋਸਟਡ ਐਂਡ ਸੋਲਟਡ।
ਐਂਡ ਆਹ ਵਾਲੀ ਨਾ ਫਰੂਟੀ ਜੀ, ਫਰੂਟੀ ਵਟਐਵਰ ਜੂਸ ਵਗੈਰਾ ਫ੍ਰੀ ਮਿਲਿਆ, ਪਤਾ ਨਹੀਂ ਕਿਹੜੀ ਚੀਜ਼ ਨਾਲ ਫ੍ਰੀ ਮਿਲਿਆ ਸੀਗਾ। ਅਤੇ ਹੁਣ ਮੈਂ ਫੇਰ ਆ ਗਈ ਕਿਚਨ 'ਚ ਸਮਾਨ ਸੰਭਾਲ ਕੇ ਅਤੇ ਪੀਸ ਰਹੀ ਹਾਂ ਮੈਂ ਚੀਨੀ, ਧਾਗਾ ਮਿਸ਼ਰੀ ਪੀਸ ਰਹੀ ਹਾਂ। ਪਹਿਲਾਂ ਮੈਂ ਕੁੰਡੀ 'ਚ ਕੁੱਟੀ, ਉਹ ਥੋੜ੍ਹੀ ਬਰੀਕ ਡਲੀਆਂ ਕਰੀਆਂ, ਫਿਰ ਮੈਂ ਮਿਕਸੀ ਵਿੱਚ ਉਹ ਚਲਾਈ, ਪਾਊਡਰ ਬਣਾਏ, ਕਿਉਂਕਿ ਮੈਂ ਉਹ ਚੀਨੀ ਦੂਸਰੀ ਵਾਈਟ ਸ਼ੂਗਰ ਨਹੀਂ ਮੈਂ ਯੂਜ਼ ਕਰਦੀ ਆਪਣੇ ਵਾਸਤੇ। ਅਤੇ ਕਿਸੇ ਵੀ ਕੌਫੀ ਵਿੱਚ ਜਾਂ ਕੋਈ ਸ਼ੇਕਸ ਵਿੱਚ, ਕੋਲਡ ਕੌਫੀ ਵਿੱਚ ਮੈਂ ਚੀਨੀ ਪਾਉਣੀ ਹੋਵੇ, ਮੈਂ ਧਾਗਾ ਮਿਸ਼ਰੀ ਵਾਲਾ ਪਾਊਡਰ ਹੀ ਪਾਉਂਦੀ ਹੁੰਦੀ ਹਾਂ। ਅਤੇ ਇੱਕ ਸਾਈਡ 'ਤੇ ਮੈਂ ਮਖਾਣੇ ਫਰਾਈ ਕਰ ਲਏ ਏਅਰ ਫਰਾਇਰ ਵਿੱਚ, ਉਹ ਵੀ ਫਰਾਈ ਹੋ ਗਏ। ਅਤੇ ਉਹ ਮਖਾਣੇ ਮੈਂ ਕੱਢ ਤੇ ਭਾਂਡੇ ਵਿੱਚ ਠੰਡੇ ਹੋਣ ਲਈ, ਠੰਡੇ ਹੋ ਗਏ ਤਾਂ ਫਿਰ ਮੈਂ ਕੰਟੇਨਰ ਵਿੱਚ ਪਾ ਕੇ ਰੱਖ ਦੂੰਗੀ। ਇੱਦਾਂ ਜਿਹੜੀ ਮਿਸ਼ਰੀ ਦਾ ਮੈਂ ਪਾਊਡਰ ਬਣਾਇਆ ਸੀ, ਇਹਨੂੰ ਕੰਟੇਨਰ 'ਚ ਪਾ ਕੇ ਰੱਖ ਦੇਣਾ, ਮੈਨੂੰ ਮਹੀਨਾ ਆਰਾਮ ਨਾਲ ਚੱਲ ਜਾਣਾ ਮਹੀਨਾ, ਕਿਉਂਕਿ ਮੈਂ ਬਹੁਤ ਥੋੜ੍ਹਾ ਜਿਹਾ ਯੂਜ਼ ਕਰਦੀ। ਕਈ ਚੀਜ਼ਾਂ ਇਹੋ ਜਿਹੀ ਹੁੰਦੀ ਜਿਹਦੀ ਆਪਾਂ ਨੂੰ ਫਿੱਕੀਆਂ ਨਹੀਂ ਅੱਛੀਆਂ ਲੱਗਦੀਆਂ। ਚਾਹ ਮੈਂ ਫਿੱਕੀ ਪੀ ਲੈਂਦੀ, ਚਾਹ ਦੀ ਮੈਨੂੰ ਫਿੱਕੀ ਦੀ ਆਦਤ ਬਣ ਗਈ, ਚਾਹ ਮੈਨੂੰ ਮਿੱਠੀ ਬਿਲਕੁਲ ਨਹੀਂ ਵਧੀਆ ਲੱਗਦੀ ਹੈ ਨਾ। ਪਰ ਜਿਵੇਂ ਕੋਲਡ ਕੌਫੀ ਪੀਣੀ ਹੈ ਜਾਂ ਹੋਟ ਕੌਫੀ ਪੀਣੀ ਹੈ ਜਾਂ ਕੋਈ ਮੈਂਗੋ ਸ਼ੇਕ ਪੀਣਾ, ਫਿਰ ਮੈਂ ਉਸ ਅਕੋਰਡਿੰਗ, ਆਪਦੇ ਟੇਸਟ ਅਕੋਰਡਿੰਗ ਥੋੜ੍ਹਾ ਜਿਹਾ ਚੀਨੀ, ਆਹ ਵਾਲੀ ਮਿਸ਼ਰੀ ਵਾਲੀ ਚੀਨੀ ਐਡ ਕਰਦੀ ਹੁੰਦੀ ਹਾਂ। ਹੁਣ ਸੀ 5 ਵਜੇ ਦਾ ਟਾਈਮ, ਡਰਦੀ ਡਰਦੀ ਬਾਹਰ ਆ ਗਈ। ਡਰਦੀ ਡਰਦੀ ਮੀਨਸ ਗਰਮੀ ਤੋਂ ਡਰਦੀ ਬਾਹਰ ਆਈ ਸੀ, ਹੈ ਨਾ। ਬਾਥਰੂਮ ਦੇ ਲਾਈਕ ਆਹ ਵਾਲਾ ਬਾਥ ਵਾਲਾ ਅਸੈਸਰੀ ਧੋਣੀ ਹੈਗੀ ਸੀ, ਬਾਲਟੀ ਫੱਟੀ, ਪਰ ਮੈਨੂੰ ਗਰਮੀ ਤੋਂ ਬੜਾ ਡਰ ਲੱਗ ਰਿਹਾ ਸੀ। ਮੈਂ ਕਿਹਾ ਬਾਹਰ ਮੈਂ ਧੋਊਂਗੀ ਅਤੇ ਗਰਮੀ ਹੋਊਗੀ, ਗਰਮੀ ਤੋਂ ਡਰੀ ਜਾ ਰਹੀ ਸੀ ਮੈਂ। ਪਰ ਜਦੋਂ ਮੈਂ ਬਾਹਰ ਆਈ, ਧੋਣ ਬੈਠੀ, ਤਾਂ ਇੰਨੀ ਸੋਹਣੀ ਹਵਾ ਚੱਲ ਰਹੀ ਸੀ, ਮੈਨੂੰ ਗਰਮੀ ਦਾ ਪਤਾ ਹੀ ਨਹੀਂ ਲੱਗਿਆ ਹੈਗਾ, ਬੜੀ ਸੋਹਣੀ ਹਵਾ ਆ ਰਹੀ ਸੀਗੀ। ਅਤੇ ਜਦੋਂ ਗਰਮੀ ਵੀ ਨਾ ਲੱਗੇ ਨਾ, ਫਿਰ ਕੰਮ ਕਰਨ ਦਾ ਵੀ ਦੇਖੋ ਦਿਲ ਕਰਦਾ। ਕਈ ਦਿਨਾਂ ਤੋਂ ਸੋਚ ਰਹੀ ਸੀ ਵੀ ਧੋਵਾਂ ਧੋਵਾਂ ਧੋਵਾਂ, ਘਰ ਵਿੱਚ ਕੰਮ ਇੰਨੇ ਹੋ ਜਾਂਦੇ ਨੇਗੇ, ਕਦੇ ਆਪਾਂ ਥੱਕ ਜਾਂਦੇ ਹਾਂ, ਕਦੇ ਗਰਮੀ ਕਰਕੇ ਆਪਾਂ ਐਗਜ਼ੋਸਟ ਹੋ ਜਾਂਦੇ ਹੈਗੇ, ਅਤੇ ਬਸ ਮਨ ਕਮੇ ਕਦੇ ਕਮੇ, ਹੈ ਨਾ। ਅੱਜ ਫਾਈਨਲੀ ਮੈਂ ਕਿਹਾ ਧੋਣਾ ਹੀ ਪੈਣਾ, ਇਹ ਕੰਮ ਆ ਜਿਹੜਾ ਸੋਚਿਆ ਤਾਂ ਕਰਨਾ ਹੀ ਪਊਗਾ ਨਾ। ਫਿਰ ਗੰਦਾ ਵੀ ਨਹੀਂ ਦੇਖ ਹੁੰਦਾ ਹੈਗਾ, ਅੱਛਾ ਨਹੀਂ ਲੱਗਦਾ ਹੈਗਾ ਵੀ ਕੋਈ ਚੀਜ਼ ਆਪਣੀ ਬਹੁਤ ਜ਼ਿਆਦਾ ਹੱਦੋਂ ਵੱਧ ਗੰਦੀ ਹੋ ਰਹੀ ਹੋਵੇ। ਅਤੇ ਬਾਹਰ ਹੀ ਮੈਂ ਧੋਂਦੀ ਹੁੰਦੀ ਹਾਂ, ਇਹ ਮੇਰਾ ਰੂਟੀਨ ਆ। ਫਿਰ ਮੈਂ ਬਾਥਰੂਮ ਦਾ ਸਾਰਾ ਟੋਟਲੀ ਸਮਾਨ, ਲਾਈਕ ਵਾਈਪਰ, ਫੱਟੀ, ਮੱਗ, ਬਾਲਟੀ, ਸੋਪ ਕੇਸ, ਸਾਰਾ ਕੁਛ ਹੀ ਮੈਂ ਧੋਂਦੀ ਹੁੰਦੀ ਹੈਗੀ। ਫਿਰ ਇੱਕ ਦਿਨ ਇਕੱਠਾ ਹੀ ਧੋਤਾ ਜਾਂਦਾ, ਇੱਕ ਇੱਕ ਕਰਕੇ ਧੋਣਾ ਵੀ ਔਖਾ। ਫਿਰ ਜਿਸ ਦਿਨ ਮੈਂ ਧੋਂਦੀ ਹਾਂ, ਸਾਰਾ ਕੁਛ ਇਕੱਠਾ ਹੀ ਧੋ ਲੈਂਦੀ ਹੁੰਦੀ ਹਾਂ ਔਰ ਫਿਰ ਧੋ ਧੂ ਕੇ ਨਾ ਬਹੁਤ ਵਧੀਆ ਲੱਗਦਾ ਗਾ। ਪਹਿਲਾਂ ਕੰਮ, ਉਹੀ ਗੱਲ, ਕੋਈ ਵੀ ਕੰਮ ਆ ਨਾ ਸ਼ੁਰੂ ਕਰਨ ਦੀ ਘੋਲ ਬਹੁਤ ਵੱਡੀ ਹੁੰਦੀ ਹੈ, ਘੋਲ ਬਹੁਤ ਵੱਡੀ ਚੀਜ਼ ਆ, ਹੈ ਨਾ। ਪਰ ਕੰਮ ਕਰਨਾ ਨਹੀਂ ਔਖਾ ਹੁੰਦਾ ਜਿੰਨੀ ਆਪਾਂ ਘੋਲ ਕਰ ਲੈਂਦੇ ਕੰਮ ਕਰਨ ਦੀ। ਇਸ ਲਈ ਹਮੇਸ਼ਾ ਇਹ ਸੋਚੋ ਵੀ ਘੋਲ ਨਾ ਕਰੋ, ਜੋ ਕੰਮ ਕਰਨ ਲੱਗਦੇ ਨੇ ਕੰਮ ਹੋ ਜਾਂਦਾ, ਫਿਰ ਵਧੀਆ ਵੀ ਬਹੁਤ ਲੱਗਦਾ ਗਾ। ਅਤੇ ਸਾਰਾ ਕੁਛ ਹੀ ਮੈਂ ਅੱਛੀ ਤਰ੍ਹਾਂ ਇਹ ਬਾਹਰ ਵਾਸ਼ ਕਰਤਾ। ਵਾਈਪਰ ਵੀ ਨਾ ਮੈਂ ਹਮੇਸ਼ਾ ਧੋਂਦੀ ਹੁੰਦੀ, ਅਤੇ ਵਾਈਪਰ ਮੇਰਾ ਬਿਲਕੁਲ ਐਂ ਲੱਗਦਾ ਜਿਵੇਂ ਅੱਜ ਹੀ ਨਵਾਂ ਖਰੀਦ ਕੇ ਰੱਖਿਆ ਹੋਵੇ।
ਸਾਰਾ ਸਮਾਨ ਆਪਾਂ ਕਰ ਦਿੰਦੇ ਵਾਸ਼। ਟਾਈਮ ਹੋ ਗਿਆ 7 ਵਜੇ ਦਾ ਤੇ ਮੈਂ ਆਪਣਾ ਕਰ ਰਹੀ ਹਾਂ ਡਿਨਰ। ਡਿਨਰ 'ਚ ਮੈਂ ਬਣਾਈ ਅੱਜ ਬਨਾਨਾ ਸਮੂਦੀ, because bananas ਵੀ ਪਈ ਸੀ, ਖਰਾਬ ਵੀ ਹੋ ਰਹੀ ਸੀ, ਮਖਾਣੇ ਵੀ ਮੈਂ ਅੱਜ ਮੰਗਾਏ ਨੇ, ਖਤਮ ਹੋਏ ਪਏ ਸੀਗੇ। ਤੇ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਬਨਾਨਾ ਸਮੂਦੀ। ਉਹ ਤਾਂ ਮੈਂ ਬ੍ਰੇਕਫਾਸਟ ਵਿੱਚ ਲੈਣੀ ਹੁੰਦੀ ਹਾਂ ਜ਼ਿਆਦਾਤਰ ਤਾਂ, ਜਾਂ ਕਦੇ ਲੰਚ ਵਿੱਚ ਜਦ ਕਦੇ ਸਬਜ਼ੀ ਨਾ ਹੋਵੇ। ਪਰ ਅੱਜ ਬਨਾਨਾ ਸੁੱਟਣ ਵਾਲੇ ਹੋਏ ਪਏ ਸੀਗੇ, ਇਹ ਤੋਂ ਬਾਅਦ ਸੁੱਟਣੇ ਸੀ ਯਾਨੀ ਕਿ, ਫਿਰ ਮੈਂ ਕਿਹਾ ਚਲੋ ਬਨਾਨਾ ਸਮੂਦੀ ਬਣਾ ਲੈਂਦੇ ਹਾਂ। ਤੇ ਡਿਨਰ 'ਚ ਵੀ ਮੈਨੂੰ ਐਂ ਲੱਗ ਰਿਹਾ ਸੀ ਕੋਈ ਠੰਡੀ ਚੀਜ਼ ਖਾ ਲਾ, ਪਤਾ ਨਹੀਂ ਮੈਨੂੰ ਅੱਜ ਕੱਲ੍ਹ ਗਰਮੀ ਬਹੁਤ ਲੱਗ ਰਹੀ ਹੈ ਵੀ ਜ਼ਿਆਦਾ, ਤੇ ਮੈਨੂੰ ਠੰਡੀਆਂ ਚੀਜ਼ਾਂ ਜ਼ਿਆਦਾ ਅੱਛੀਆਂ ਲੱਗਦੀਆਂ ਨੇ। ਫਿਰ ਮੈਂ ਕਿਹਾ ਚਲੋ ਬਨਾਨਾ ਸਮੂਦੀ ਬਣਾ ਲੈਂਦੇ ਹਾਂ। ਨਾਲੇ ਮੈਂ ਇਸ ਤੋਂ ਬਾਅਦ ਥੋੜ੍ਹੀ ਸੈਰ ਕਰ ਲੂੰ ਕੁਛ, ਮੈਂ ਸੈਰ ਕਰ ਆਈ ਹੁਣ ਅੱਧਾ ਘੰਟਾ, ਤੇ ਆਪਣਾ ਡਿਨਰ ਕਰਕੇ ਫਿਰ ਮੈਂ 15-20 ਮਿੰਟ ਦੇਖੂੰਗੀ, ਹੋਰ ਸੈਰ ਕਰ ਲੂੰਗੀ, ਹਜਮ ਵੀ ਅੱਜ ਪੈਣ ਵੇਲੇ ਤੱਕ ਹਨਾ। ਸੋ ਹੁਣ ਕਰਦੇ ਵੀਡੀਓ the and. ਕੱਲ੍ਹ ਨੂੰ ਮੇਰੇ ਸਬਸਕ੍ਰਾਈਬਰ ਆਉਣਗੇ, ਮੈਂ ਬਹੁਤ ਬਹੁਤ ਐਕਸਾਈਟਿਡ ਆ ਹਨਾ, ਬਹੁਤ ਖੁਸ਼ੀ ਹੋ ਰਹੀ ਮੈਨੂੰ, ਬਹੁਤ ਖੁਸ਼ੀ ਹੁੰਦੀ ਜਦੋਂ ਇੰਨੇ ਕੋਈ ਪਿਆਰ ਕਰਨ ਵਾਲਾ ਆਪਾਂ ਨੂੰ ਮਿਲਣ ਆਉਂਦਾ। ਗਰਮੀ ਬਹੁਤ ਬਹੁਤ ਜ਼ਿਆਦਾ ਹੈ। ਆਹ ਦੁਪੱਟੇ ਨਾ ਇਹ ਪਸੀਨਾ ਪੂੰਝਣ ਦੇ ਬਹੁਤ ਬਹੁਤ ਕੰਮ ਆਉਂਦੇ ਨੇ, ਕਾਟਨ ਦੇ ਪਤਲੇ ਪਤਲੇ ਪੋਲੇ ਪੋਲੇ, ਪਸੀਨਾ ਸਾਫ਼ ਕਰਨ ਦਾ ਵੀ ਇੰਨਾ ਮਜ਼ਾ ਆ ਜਾਂਦਾ, ਬਾਅਦ 'ਚ ਚੁੰਨੀ ਦਾ ਬੁਰਾ ਹਾਲ ਹੋ ਜਾਂਦਾ ਪਸੀਨਾ ਸਾਫ਼ ਕਰ ਕਰ। ਸੋ ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।